ਲੁਧਿਆਣਾ ਦੇ ਭੈਣੀ ਸਾਹਿਬ 'ਚ ਅੱਜ ਕੁਝ ਇਸੇ ਤਰ੍ਹਾਂ ਦਾ ਮਾਹੌਲ ਸੀ। ਮਾਤਾ ਚੰਦ ਕੌਰ ਦੇ ਕਾਤਲਾਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਨਾਮਧਾਰੀ ਸੰਪਰਦਾ ਦੇ ਲੋਕਾਂ ਨੇ ਹੱਥਾਂ 'ਚ ਪੋਸਟਰ ਫੜ ਅਤੇ ਆਪਣੇ ਸਰੀਰ ਤੇ ਆਪਣੀਆਂ ਮੰਗਾਂ ਲਿਖ ਕੇ ਪ੍ਰਦਰਸ਼ਨ ਕੀਤਾ। ਭੈਣੀ ਸਾਹਿਬ ਗੁਰਗੱਦੀ ਤੇ ਬਿਰਾਜਮਾਨ ਠਾਕੁਰ ਉਦੈ ਸਿੰਘ ਦੇ ਪੈਰੋਕਾਰਾਂ ਦਾ ਇਲਜ਼ਾਮ ਹੈ, ਸਤਿਗੁਰੂ ਜਗਜੀਤ ਸਿੰਘ ਦੀ ਪਤਨੀ ਮਾਤਾ ਚੰਦ ਕੌਰ ਦਾ ਕਤਲ Thakur Dalip Singh ਨੇ ਕਰਵਾਇਆ ਹੈ। ਕੱਲ੍ਹ ਸਵੇਰੇ ਤਕਰੀਬਨ 10:30 ਵਜੇ ਮਾਤਾ ਚੰਦ ਕੌਰ ਤੇ ਫਾਇਰਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਲੁਧਿਆਣਾ ਦੇ ਅਪੋਲੋ ਹਸਪਤਾਲ 'ਚ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ। ਘਟਨਾ ਤੋਂ ਬਾਅਦ ਪੁਲਿਸ ਮੁਲਜ਼ਮਾਂ ਦੀ ਭਾਲ ਲਈ ਥਾਂ-ਥਾਂ ਛਾਪੇਮਾਰੀ ਕਰ ਰਹੀ ਹੈ। ਦੂਜੇ ਪਾਸੇ ਠਾਕੁਰ ਉਦੈ ਸਿੰਘ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਇਹਦੇ ਵਿੱਚ ਦੋ ਰਾਵਾਂ ਨਹੀਂ ਕਿ ਕਿਹਦਾ ਹੱਥ ਆ, Thakur Dalip Singh ਦਾ ਹੀ ਹੱਥ ਆ, ਕਿਉਂਕਿ ਮਾਤਾ ਜੀ ਦੇ ਬਰਖਲਾਫ ਬਹੁਤ ਕੁਝ ਉਹਨਾਂ ਨੇ ਸਪੀਚਾਂ ਕੀਤੀਆਂ, ਸਤਿਗੁਰੂ ਜੀ ਦੇ ਬਰਖਲਾਫ ਬਹੁਤ ਕੀਤੀਆਂ, ਸਤਿਗੁਰੂ ਜੀ ਦੇ ਹਮਲੇ ਕਰਵਾਏ, ਅੰਮ੍ਰਿਤਸਰ ਹਮਲਾ ਕਰਵਾਇਆ, ਬੰਬ ਕਾਂਡ ਦਾ ਕਾਰਨ ਕਰਾਇਆ, ਕਿਉਂਕਿ ਇਸ ਵਿੱਚ ਇੰਟੈਲੀਜੈਂਸੀਆਂ ਵੀ ਇਹ ਜਾਣਦੀਆਂ ਨੇ, ਮੀਡੀਆ ਵੀ ਜਾਣਦਾ, ਪੁਲਿਸ ਵੀ ਜਾਣਦੀ, ਇੰਗਲੈਂਡ ਦੇ ਵਿੱਚ ਵੀ ਹਮਲਾ ਕਰਾਇਆ, ਫਿਰ ਦਿੱਲੀ ਕਰਾਇਆ, ਸਾਰਾ ਕੁਝ। ਜਿੱਥੇ ਸਪੀਚਾਂ ਵੀ ਐਸੀਆਂ ਕੀਤੀਆਂ ਜਾਂਦੀਆਂ ਕਿ ਪਹਿਲਾਂ 80 ਸਿਰ ਦਿੱਤੇ ਸੀ, ਹੁਣ ਇੱਕ ਜ਼ੀਰੋ ਲੱਗੀ ਸੀ, ਅੱਗੋਂ ਜ਼ੀਰੋ ਕਿੰਨੀਆਂ ਲਾਉਂਗੇ। ਇਹ ਸਪੀਚਾਂ ਦੇਣੀਆਂ Thakur Dalip Singh ਦੀਆਂ, ਇਹ ਕਿਸੇ ਨਾ ਕਿਤੇ ਇਹ ਭੜਕਾਉਂਦੀਆਂ ਨੇ ਕਿ ਇਹ ਅਸੀਂ ਮਾਤਾ ਜੀ ਦਾ ਜਿਹੜਾ ਨੁਕਸਾਨ ਹੋਇਆ, ਉਹਨਾਂ ਦਾ ਹੱਤਿਆ ਕੀਤੀ ਗਈ ਆ, ਉਹਦੇ ਵਿੱਚ ਹੱਥ ਹੋਣਾ ਦਰਸਾਉਂਦੀਆਂ ਨੇ। ਬਿਲਕੁਲ ਇਹ ਸਿੱਧੇ ਤੌਰ ਤੇ Thakur Dalip Singh ਦਾ ਹੀ ਹੱਥ ਹੈ ਇਹਦੇ ਵਿੱਚ। ਦੋ ਰਾਵਾਂ ਨਹੀਂ, ਕੋਈ ਸੁਪਾਰੀ ਦੇ ਕੇ ਕਰਾਇਆ ਹੋਵੇ, ਕਿਸੇ ਨੂੰ ਭੜਕਾ ਕੇ ਕਰਾਇਆ ਹੋਵੇ, ਇਹ ਤੇ ਇੰਟੈਲੀਜੈਂਸੀ ਕੱਢੇਗੀ ਨਾ ਗੱਲ। ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰ ਛੇਤੀ ਤੋਂ ਛੇਤੀ ਮਾਤਾ ਜੀ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਕੇ ਤੇ ਨਾਮਧਾਰੀ ਪੰਥ ਨੂੰ ਇਨਸਾਫ ਦਿੱਤਾ ਜਾਵੇ।
ਸਤਿਗੁਰੂ ਜਗਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੀ ਪਤਨੀ ਮਾਤਾ ਚੰਦ ਕੌਰ ਨੇ ਸੰਗਤ ਨੂੰ ਨਿਰਦੇਸ਼ ਦਿੱਤੇ ਕਿ ਸਤਿਗੁਰੂ ਜੀ ਦੇ ਹੁਕਮਾਂ ਮੁਤਾਬਕ ਨਾਮਧਾਰੀ ਸੰਪਰਦਾ ਦੀ ਗੁਰਗੱਦੀ ਤੇ ਉਹਨਾਂ ਦੇ ਭਤੀਜੇ ਠਾਕੁਰ ਉਦੈ ਸਿੰਘ ਬਿਰਾਜਮਾਨ ਹੋਣਗੇ। ਇਸ ਕਾਰਨ ਉਹਨਾਂ ਨੂੰ ਇਹ ਗੱਦੀ ਸੰਭਾਲ ਦਿੱਤੀ ਗਈ। ਗੱਦੀ ਸੰਭਾਲਣ ਉਪਰੰਤ ਹੀ Thakur Dalip Singh, ਜੋ ਠਾਕੁਰ ਉਦੈ ਸਿੰਘ ਦੇ ਵੱਡੇ ਭਰਾ ਨੇ, ਹਰਿਆਣਾ ਦੇ ਜੀਵਨ ਨਗਰ ਵਿੱਚ ਨਾਮਧਾਰੀ ਡੇਰੇ ਦੇ ਸੰਚਾਲਕ ਵੀ ਨੇ, ਉਹਨਾਂ ਦੇ ਪੈਰੋਕਾਰਾਂ ਨੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ ਕਿ ਸਤਿਗੁਰੂ ਜਗਜੀਤ ਸਿੰਘ ਵੱਲੋਂ ਗੱਦੀ ਸੰਭਾਲਣ ਬਾਰੇ ਕੋਈ ਲਿਖਤੀ ਜਾਂ ਜ਼ੁਬਾਨੀ ਆਦੇਸ਼ ਨਹੀਂ ਦਿੱਤਾ ਗਿਆ ਸੀ। Thakur Dalip Singh ਦੇ ਪੈਰੋਕਾਰਾਂ ਦਾ ਕਹਿਣਾ ਹੈ ਕਿ ਬਹੁਤਾਤ ਵਿੱਚ ਨਾਮਧਾਰੀ ਸੰਗਤ ਉਹਨਾਂ ਨਾਲ ਜੁੜੀ ਹੋਈ ਹੈ, ਇਸ ਲਈ ਭੈਣੀ ਸਾਹਿਬ ਗੁਰਗੱਦੀ ਤੇ ਉਹਨਾਂ ਨੂੰ ਬਿਠਾਇਆ ਜਾਵੇ। ਦੂਜੇ ਪਾਸੇ ਠਾਕੁਰ ਉਦੈ ਸਿੰਘ ਦੇ ਪੈਰੋਕਾਰਾਂ ਅਤੇ ਭੈਣੀ ਸਾਹਿਬ ਤੋਂ ਉਹਨਾਂ ਦਾ ਸਹਿਯੋਗ ਦੇ ਰਹੇ ਸੰਚਾਲਕਾਂ ਦਾ ਕਹਿਣਾ ਹੈ ਕਿ ਸਤਿਗੁਰੂ ਜਗਜੀਤ ਸਿੰਘ ਦਾ ਹੁਕਮ ਸਮੂਹ ਨਾਮਧਾਰੀ ਸੰਗਤ ਨੇ ਮੰਨਦੇ ਹੋਏ ਠਾਕੁਰ ਉਦੈ ਸਿੰਘ ਨੂੰ ਗੁਰਗੱਦੀ ਸੰਭਾਲੀ ਹੈ।